ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ RAABTA News. ਮੈਂ ਹਾਂ ਹਰਪ੍ਰੀਤ ਕੌਰ ਤੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦਾ ਦੂਜਾ ਦਿਨ ਰਿਹਾ ਹੰਗਾਮਾ ਭਰਪੂਰ। ਸੁਖਪਾਲ ਖਹਿਰਾ ਤੇ ਸਪੀਕਰ ਕੁਲਤਾਰ ਸੰਧਵਾਂ ਵਿਚਕਾਰ ਜ਼ਬਰਦਸਤ ਤੂੰ ਤੂੰ ਮੈਂ ਮੈਂ। ਭਗਵੰਤ ਮਾਨ ਸਰਕਾਰ ਚਲਾ ਰਹੇ ਨੇ ਜਾਂ ਅਮਿਤ ਸ਼ਾਹ? ਰਾਜਾ ਵੜਿੰਗ ਨੇ ਬੋਲਿਆ ਹਮਲਾ, ਆਪ ਨੂੰ ਦੱਸਿਆ ਭਾਜਪਾ ਦੀ ਬੀ ਟੀਮ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਯੋਗਤਾ, ਨਿਯੁਕਤੀ, ਕਾਰਜ ਖੇਤਰ ਤੇ ਸੇਵਾ ਮੁਕਤੀ ਸੰਬੰਧੀ ਜਲਦੀ ਹੀ ਨਿਯਮ ਤੈਅ ਕੀਤੇ ਜਾਣਗੇ। ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਅਹਿਮ ਐਲਾਨ। ਸਿਮਰਨਜੀਤ ਸਿੰਘ ਮਾਨ ਦੇ ਪੁੱਤਰ ਇਮਾਨ ਸਿੰਘ ਮਾਨ ਦੀ ਪਟੀਸ਼ਨ ਤੇ ਹਾਈ ਕੋਰਟ ਨੇ ਸੀਐਮ ਭਗਵੰਤ ਮਾਨ ਤੇ ਮੰਤਰੀ ਕੁਲਦੀਪ ਧਾਲੀਵਾਲ ਨੂੰ ਭੇਜਿਆ ਨੋਟਿਸ। ਤੇ ਪੰਜਾਬ ਪੁਲਿਸ ਵੱਲੋਂ ਫੌਜ ਦੇ ਕਰਨਲ ਦੀ ਕੁੱਟਮਾਰ ਦਾ ਮਾਮਲਾ ਪਹੁੰਚਿਆ ਹਾਈ ਕੋਰਟ, ਪੀੜਤ ਪੱਖ ਦੇ ਵਕੀਲ ਨੇ ਚੀਫ ਜਸਟਿਸ ਨੂੰ ਕੀਤੀ ਬੇਨਤੀ। ਤੇ ਹੁਣ ਇਹਨਾਂ ਚੋਣਵੀਆਂ ਖਬਰਾਂ ਦਾ ਵਿਸਥਾਰ ਤੇ ਕੁਝ ਹੋਰ ਅਹਿਮ ਖਬਰਾਂ। ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਦੂਜੇ ਦਿਨ ਖੂਬ ਹੰਗਾਮਾ ਹੋਇਆ। ਸੈਸ਼ਨ ਮੌਕੇ ਵਿਧਾਇਕਾਂ ਨੇ ਮੰਤਰੀਆਂ ਸਾਹਮਣੇ ਕਈ ਮੁੱਦੇ ਚੁੱਕੇ ਤੇ ਆਪਣੇ ਹਲਕੇ ਦੀਆਂ ਮੰਗਾਂ ਰੱਖੀਆਂ। ਕਈ ਮੁੱਦਿਆਂ ਤੇ ਬਹਿਸ ਵੀ ਹੋਈ। ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਵਨਾ ਨੇ ਸਦਨ ਵਿੱਚ ਫਾਜ਼ਿਲਕਾ ਤੋਂ ਚੰਡੀਗੜ੍ਹ ਤੱਕ ਚੱਲਣ ਵਾਲੀਆਂ ਨਿੱਜੀ ਬੱਸਾਂ ਦਾ ਮੁੱਦਾ ਚੁੱਕਿਆ। ਇਸ ਤੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਬਾਦਲ ਨੇ ਗਲਤ ਤਰੀਕੇ ਨਾਲ ਪਰਮਿਟ ਜਾਰੀ ਕਰਕੇ ਬੱਸਾਂ ਚਲਾਈਆਂ ਸਨ। ਇਹ ਮਾਮਲਾ ਹਾਈ ਕੋਰਟ ਵਿੱਚ ਚੱਲ ਰਿਹਾ ਹੈ ਤੇ ਜਲਦੀ ਹੀ ਪਰਮਿਟ ਰੱਦ ਕਰ ਦਿੱਤੇ ਜਾਣਗੇ ਤੇ ਇਹਨਾਂ ਰੂਟਾਂ ਤੇ ਸਰਕਾਰੀ ਬੱਸਾਂ ਚਲਾਈਆਂ ਜਾਣਗੀਆਂ। ਇਸ ਦੇ ਨਾਲ ਹੀ ਦੱਸ ਦਈਏ ਕਿ ਬਜਟ ਸੈਸ਼ਨ ਦੌਰਾਨ ਕਾਂਗਰਸੀ ਆਗੂ ਤੇ ਸੀਐਲਪੀ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਮੁੱਖ ਮੰਤਰੀ ਦਾਅਵਾ ਕਰਦੇ ਨੇ ਕਿ ਉਹਨਾਂ ਦੀ ਸਰਕਾਰ ਨੇ ਤਿੰਨ ਸਾਲਾਂ ਵਿੱਚ ਬਵੰਜਾ ਹਜ਼ਾਰ ਲੋਕਾਂ ਨੂੰ ਨੌਕਰੀਆਂ ਦਿੱਤੀਆਂ। ਉਹਨਾਂ ਕਿਹਾ ਵਿਰੋਧੀ ਧਿਰ ਨੂੰ ਇਸ ਮੁੱਦੇ ਤੇ ਵਿਧਾਨ ਸਭਾ ਵਿੱਚ ਇੱਕ ਵਾਈਟ ਪੇਪਰ ਲਿਆਉਣਾ ਚਾਹੀਦਾ ਏ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ, ਉਹਨਾਂ ਦੇ ਵਿਭਾਗਾਂ ਦੇ ਨਾਮ, ਪਤੇ ਤੇ ਪੂਰੇ ਵੇਰਵੇ ਜਨਤਕ ਕੀਤੇ ਜਾਣ।
ਸਾਡਾ ਫਾਜ਼ਿਲਕਾ ਤੋਂ ਜਿਹੜੀ ਚੰਡੀਗੜ੍ਹ ਲਈ ਜਾਂ ਫਿਰੋਜ਼ਪੁਰ ਲਈ ਸਾਡੀਆਂ ਜਿਹੜੀ ਸਰਕਾਰੀ ਬੱਸਾਂ ਵੀ ਵੋਲਵੋ ਚਲਾ ਦਿੱਤੀਆਂ ਜਾਣ ਤਾਂ ਸਾਡੇ ਲੋਕਾਂ ਨੂੰ ਬੜੀ ਜਿਹੜੀ ਹੈ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ, ਉਹ ਤੋਂ ਜਿਹੜੀ ਨਿਜਾਤ ਮਿਲੂਗੀ ਤੇ ਸਾਡੇ ਲੋਕ ਨੇ ਜਿਹੜੇ।
ਠੀਕ, thank you. ਹੋ ਗਈ, ਆ ਗਈ ਜੀ ਗੱਲ ਤੁਹਾਡੀ ਸਵਨਾ ਜੀ, ਬਸ ਠੀਕ। ਬ- ਦੁ- ਜਵਾਬ ਦੇਣਾ ਚਾਹੁੰਦੇ ਤੁਸੀਂ ਮੰਤਰੀ ਜੀ? ਜੀ,
ਜਿਹੜੀਆਂ ਇਹਨਾਂ ਕੀਤੀ ਵੀ ਪ੍ਰਾਈਵੇਟ ਬਾਦਲਾਂ ਦੀ ਚੱਲਦੀ ਔਰਬਿਟ, ਉਹ ਗਲਤ ਤਰੀਕੇ ਨਾਲ ਉਹਨਾਂ ਪਰਮਿਟ ਜਿਹੜੇ ਆ ਆਪਦੀ ਸਰਕਾਰ ਹੁੰਦਿਆਂ ਜਾਰੀ ਕਰਾਏ ਸੀ। ਉਹ ਮੈਟਰ ਮਾਨਯੋਗ ਹਾਈ ਕੋਰਟ ਵਿੱਚ ਚੱਲਦਾ ਹੋਣ ਕਰਕੇ ਬਚੇ ਰਹੇ ਆ। ਉਹ ਪਰਮਿਟ ਤਿਹੱਤਰ ਰੱਦ ਕਰ ਦੇਣੇ, ਉਹ ਔਰਬਿਟ ਬੰਦ ਹੋ ਜਾਣੀਆਂ ਬਾਦਲਾਂ ਦੀਆਂ। ਉੱਥੇ ਸਰਕਾਰੀ ਚੱਲਣਗੀਆਂ, ਆਪਾਂ ਸਰਕਾਰੀ ਦੀ ਗਿਣਤੀ ਵਧਾ ਦਿਆਂਗੇ।
ਤਾਂ ਕੁਝ ਕਹਿਣਾ ਚਾਹੁੰਦੇ?
ਜੇ ਤੁਸੀਂ ਸੋਚੋ ਕਿ ਮੈਂ ਗਵਰਨਮੈਂਟ ਦੇ ਸ਼ੋਲੇ ਗਾਊਂਗਾ ਤੇ ਪੋਸੀਬਲ ਹੈ ਨਹੀਂ।
ਨਹੀਂ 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 ਨਹੀਂ, let let him
ਤੁਸੀਂ ਇਹ ਬਾਅਦ ਚ ਕਰ ਲਿਓ ਨਾ, don't interrupt ਮੀ।
ਸਰ ਜੀ, ਇੱਕ ਮਿੰਟ। Bajwa ਸਾਹਿਬ ਝੂਠ
ਵੇਖੋ, ਅਸੀਂ
point point
ਬੋਲੀ ਜਾਂਦੇ ਆ।
ਕਿਸੇ ਨੂੰ ਅਸੀਂ
of order ਕਰ ਲੈਣ।
ਸਰ, ਸੱਦਿਆ ਸੀ ਕਿ ਸੱਦਿਆ ਸੀ ਕਿ ਕੇਂਦਰ ਸਰਕਾਰ ਨੇ?
ਅਸੀਂ ਕਿ
ਇੱਕ ਮਿੰਟ, ਇੱਕ ਮਿੰਟ ਜੀ, ਸੱਦਿਆ ਸੀ ਕਿ ਕੇਂਦਰ ਸਰਕਾਰ ਨੇ?
ਹਾਂਜੀ,
ਕੇਂਦਰ ਸਰਕਾਰ ਨਾਲ ਗੱਲਬਾਤ ਹੋ ਰਹੀ ਕਿਸਾਨਾਂ ਦੀ, ਪੰਜਾਬ ਸਰਕਾਰ ਨੇ ਨਹੀਂ ਸੱਦਿਆ ਉਹਨਾਂ ਨੂੰ।
ਕਿਹਦੀ? ਚਲੋ ਨਾ ਸਹੀ, ਓਕੇ, ਨਾ ਸਹੀ, ਚਲੋ ਮੇਰੀ ਗੱਲ ਸੁਣ, ਨਾ ਸਹੀ,
ਤੁਸੀਂ ਕਿਉਂ ਕਿਉਂ ਗਲਤ ਕਰ ਰਹੇ ਹੋ?
ਤੁਸੀਂ ਜ਼ਿੰਮੇਵਾਰ ਬੰਦੇ ਹੋ।
ਨਾ ਸੀ। ਚਲੋ ਕੋਈ
ਠੀਕ ਹੈ,
ਤੁਸੀਂ ਸ- ਸਾਡੇ ਸਾਡੇ ਕਿਹੜਾ ਬੰਦਾ ਜਿਹਨੇ ਟਰਾਲੀ ਚੁੱਕੀ ਹੈ?
ਚਲ ਡਿਟੇਲ। ਅੱਛਾ, ਇੱਕ ਮਿੰਟ। ਅੱਛਾ ਚਲੋ, ਮੇ- ਮੇਰੀ ਹੁਣ ਆਹ ਦੱਸੋ, ਆ ਬਹਿਸ ਹੈ ਜੀ।
ਚਲੋ
ਨਹੀਂ ਨਹੀਂ, ਦੱਸੋ ਨਾ।
ਮੈਂ ਉਹ ਮੇਰੀ ਮੈਂ ਜਵਾਬ ਦੇਣਾ ਨਾ, ਮੈਨੂੰ ਟਾਈਮ ਤੇ ਦਿਓ।
ਨਹੀਂ ਨਹੀਂ, ਮੈਂ ਗਲਤ ਨਾ ਨਾ ਬੋਲੋ ਸਰ।
ਚਲੋ ਸੈਂਟਰ ਦੀ ਗਵ- ਇੱਕ ਮਿੰਟ, ਤੁਸੀਂ ਆ ਆ ਇਸ ਦਿਸ ਦੀ ਵੇਸ
ਸਰ, ਗਲਤ ਕਿਉਂ ਬੋਲਦੇ ਹੋ?
ਚਲੋ, ਇਹਨਾਂ ਨੂੰ ਇਹਨਾਂ ਨੂੰ ਠੀਕ ਹੈ, ਤੁਹਾਡੀ ਗੱਲ ਆ ਗਈ।
ਕਿਸੇ ਨੂੰ ਇਹ- ਇੱਕ ਕੋਈ ਗੱਲ ਕੋਈ ਕੋਈ ਆ ਆ ਗਈ ਧਾਲੀਵਾਲ ਸਾਹਿਬ, ਆ ਗਈ ਗੱਲ, ਦੋ ਮਿੰਟ ਬੈਠੋ।
ਆਪਣਾ ਧਾਲੀਵਾਲ ਸਾਹਿਬ, ਤੁਹਾਡੀ ਗੱਲ ਆ ਗਈ, ਬੈਠੋ।
ਸਪੀਕਰ ਸਾਹਿਬ ਕੇ ਵਿਰੋਧੀ ਧਿਰ ਦਾ ਨੇਤਾ ਸਾਰੇ ਹਾਊਸ ਨੂੰ ਗੁੰਮਰਾਹ ਕਰ ਰਿਹਾ, ਗਲਤ ਬੋਲ ਰਿਹਾ।
ਕੀ ਗੁੰਮਰਾਹ ਕਰ ਰਹੇ ਹੋ ਜੀ?
ਗੁੰਮਰਾਹ ਬੋਲ ਕਿਹੜੇ ਬੰਦੇ ਆ ਸਾਡੇ ਜਿਨ੍ਹਾਂ ਨੇ ਟਰਾਲੀਆਂ ਚੁੱਕੀਆਂ?
ਤੁਸੀਂ ਦੋ ਮਿੰਟ ਬੈਠੋ ਸਰ। ਆ ਤਾਂ ਫਿਰ ਆ ਤਾਂ ਫਿਰ ਕੋਈ ਤਰੀਕਾ ਹੀ ਨਾ ਹੋਇਆ।
ਪੰਜਾਬ ਵਿਧਾਨ ਸਭਾ ਵਿੱਚ ਰਾਜਪਾਲ ਦੇ ਭਾਸ਼ਣ ਤੇ ਧੰਨਵਾਦ ਕਰਨ ਮੌਕੇ ਬੋਲਦਿਆਂ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਇਸ ਸਾਲ ਦੌਰਾਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬੇਮਿਸਾਲ ਪ੍ਰਾਪਤੀਆਂ ਪੰਜਾਬ ਅੰਦਰ ਕੀਤੀਆਂ। ਉਹਨਾਂ ਦਾ ਜ਼ਿਕਰ ਰਾਜਪਾਲ ਨੇ ਆਪਣੇ ਭਾਸ਼ਣ ਵਿੱਚ ਕੀਤਾ। ਰਾਜਪਾਲ ਨੇ ਬਹੁਤ ਸਾਰੇ ਬਿੰਦੂ ਟੱਚ ਕੀਤੇ, ਪਰ ਅਜੇ ਵੀ ਬਹੁਤ ਸਾਰੇ ਬਿੰਦੂ ਰਹਿ ਗਏ ਨੇ। ਹਰਪਾਲ ਚੀਮਾ ਨੇ ਕਿਹਾ ਕਿ ਪੰਜਾਬ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਵੀਹ ਸੌ ਬਾਈ ਵਿੱਚ ਚੋਣਾਂ ਲੜ ਰਹੀ ਸੀ ਤਾਂ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਚੰਡੀਗੜ੍ਹ ਆਏ, ਤਾਂ ਉਸ ਸਮੇਂ ਪੰਜਾਬ ਦੇ ਲੋਕਾਂ ਨਾਲ ਉਹਨਾਂ ਬਹੁਤ ਵੱਡਾ ਵਾਅਦਾ ਕੀਤਾ ਸੀ ਕਿ ਹਰ ਘਰ ਦਾ ਬਿਜਲੀ ਬਿੱਲ ਜ਼ੀਰੋ ਕਰਾਂਗੇ, ਤੇ ਉਹਨਾਂ ਨੇ ਕੀਤਾ।
ਜਦੋਂ ਪਾਰਟੀ ਵੀਹ ਸੌ ਬਾਈ ਚ ਇਲੈਕਸ਼ਨ ਲੜ ਰਹੀ ਸੀ, ਮੇਰੇ ਯਾਦ ਆ ਕਿ ਉਸ ਸਮੇਂ ਸਾਡੀ ਪਾਰਟੀ ਦੇ ਕੌਮੀ ਕਨਵੀਨਰ, ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਚੰਡੀਗੜ੍ਹ ਚ ਆਏ ਔਰ ਤੁਸੀਂ ਵੀ ਉਸ ਪ੍ਰੈਸ ਕਾਨਫਰੰਸ ਦਾ ਹਿੱਸਾ ਸੀ। ਸਰਦਾਰ ਭਗਵੰਤ ਸਿੰਘ ਮਾਨ ਜੀ ਬਤੌਰ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਹਿੱਸਾ ਸੀ। ਅਸੀਂ ਸਾਰਿਆਂ ਨੇ ਉਸ ਪ੍ਰੈਸ ਕਾਨਫਰੰਸ ਦੇ ਦੌਰਾਨ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਵਾਅਦਾ ਕੀਤਾ ਸੀ। ਬਹੁਤ ਵੱਡਾ ਵਾਅਦਾ ਸੀਗਾ ਕਿ ਅਸੀਂ ਪੰਜਾਬ ਦੇ ਹਰ ਘਰ ਦਾ ਬਿਜਲੀ ਦਾ ਬਿੱਲ ਜ਼ੀਰੋ ਕਰਾਂਗੇ। ਇਹ ਬਹੁਤ ਵੱਡਾ ਵਾਅਦਾ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਾਡੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਸੀ। ਸਰਕਾਰ ਬਣਨ ਤੋਂ ਬਾਅਦ, ਸਪੀਕਰ ਸਾਹਿਬ, ਸਰਕਾਰ ਬਣਨ ਤੋਂ ਬਾਅਦ ਤਿੰਨਾਂ ਮਹੀਨਿਆਂ ਦੇ ਅੰਦਰ ਤਿੰਨਾਂ ਮਹੀਨਿਆਂ ਦੇ ਅੰਦਰ ਉਹ ਸਭ ਤੋਂ ਵੱਡਾ ਵਾਅਦਾ ਜੋ ਪੰਜਾਬ ਦੇ ਲੋਕਾਂ ਨਾਲ ਕੀਤਾ ਸੀਗਾ, ਸੋ ਉਹਨੂੰ ਅਸੀਂ ਪੂਰਾ ਕੀਤਾ। ਅੱਜ ਪੰਜਾਬ ਦੇ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਪੰਜਾਬ 'ਚ ਜ਼ੀਰੋ ਆ ਰਿਹਾ। ਬਿਲਕੁਲ ਸੱਚਾਈ ਆ, ਪੰਜਾਬ ਦੇ ਲੋਕ ਜਾਣਦੇ ਨੇ।
ਬਜਟ ਸੈਸ਼ਨ ਦੌਰਾਨ ਖੂਬ ਹੰਗਾਮਾ ਦੇਖਣ ਨੂੰ ਮਿਲਿਆ। ਕਾਂਗਰਸ ਦੇ ਵਿਧਾਇਕਾਂ ਨੇ ਪਾਰਟੀ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਕਥਿਤ ਤੌਰ ਤੇ ਸਦਨ ਵਿੱਚ ਬੋਲਣ ਦਾ ਮੌਕਾ ਨਾ ਦਿੱਤੇ ਜਾਣ ਦੇ ਵਿਰੋਧ ਵਿੱਚ ਪੰਜਾਬ ਵਿਧਾਨ ਸਭਾ ਵਿੱਚੋਂ ਵਾਕਆਊਟ ਕਰ ਦਿੱਤਾ। ਸਿਫਰ ਕਾਲ ਦੌਰਾਨ ਭੁਲੱਥ ਦੇ ਵਿਧਾਇਕ ਖਹਿਰਾ ਨੇ ਸਪੀਕਰ kultar singh sandhwan ਦਾ ਧਿਆਨ ਸਦਨ ਵਿੱਚ ਮੁੱਦੇ ਉਠਾਉਣ ਦੀ ਇਜਾਜ਼ਤ ਦੇਣ ਲਈ ਮੰਗਿਆ। ਵਿਰੋਧੀ ਧਿਰ ਦੇ ਨੇਤਾ partap singh bajwa ਵੀ ਖਹਿਰਾ ਦੇ ਸਮਰਥਨ ਵਿੱਚ ਖੜੇ ਹੋ ਗਏ ਤੇ ਸਪੀਕਰ ਨੂੰ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਦੇਣ ਦੀ ਅਪੀਲ ਕੀਤੀ। ਜਦੋਂ ਖਹਿਰਾ ਸਪੀਕਰ ਤੋਂ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਦੇਣ ਦੀ ਮੰਗ ਕਰ ਰਹੇ ਸਨ ਤਾਂ ਸੰਧਵਾਂ ਨੇ ਵਿਧਾਇਕ ਨੂੰ ਕਿਹਾ ਕਿ ਇਹ ਉਹਨਾਂ ਦਾ ਅਧਿਕਾਰ ਹੈ ਕਿ ਸਦਨ ਵਿੱਚ ਕਿਸ ਨੂੰ ਬੋਲਣ ਦਾ ਮੌਕਾ ਦਿੱਤਾ ਜਾਵੇ ਤੇ ਕਿਸ ਨੂੰ ਨਾ। ਇਸ ਤੋਂ ਬਾਅਦ ਖਹਿਰਾ ਬੈਠ ਗਏ। ਕੁਝ ਮਿੰਟਾਂ ਬਾਅਦ ਖਹਿਰਾ ਫਿਰ ਆਪਣੀ ਸੀਟ ਤੋਂ ਉੱਠੇ ਤੇ ਸਪੀਕਰ ਤੋਂ ਮੰਗ ਕੀਤੀ ਕਿ ਉਹਨਾਂ ਨੂੰ ਕਿਸਾਨੀ ਨਾਲ ਸੰਬੰਧਿਤ ਮੁੱਦੇ ਉਠਾਉਣ ਦੀ ਇਜਾਜ਼ਤ ਦਿੱਤੀ ਜਾਵੇ। ਹਾਲਾਂਕਿ ਸਪੀਕਰ ਨੇ ਵਿਧਾਇਕ ਸੰਦੀਪ ਜਾਖੜ ਨੂੰ ਸਦਨ ਵਿੱਚ ਬੋਲਣ ਦੀ ਇਜਾਜ਼ਤ ਜ਼ਰੂਰ ਦਿੱਤੀ।
This house do not does not belong to Kultar Sandhwan. It is not his personal property. ਇਹ ਉਹਨਾਂ ਦਾ ਨਿੱਜੀ ਘਰ ਨਹੀਂਗਾ, ਇਹ ਇਲੈਕਟਿਡ ਰਿਪਰੈਜ਼ੈਂਟੇਟਿਵ ਦਾ ਇੱਕ ਸਦਨ ਹੈ ਔਰ ਸਾਰਿਆਂ ਨੂੰ ਅਧਿਕਾਰ ਹੈ ਆਪਣੀ ਗੱਲ ਰੱਖਣ ਦਾ। ਔਰ ਜੋ ਕੱਲ ਪ੍ਰਗਟ ਸਿੰਘ ਨਾਲ ਜਾਂ ਦੂਜੇ ਸਾਡੇ ਮੈਂਬਰਸ ਦੇ ਨਾਲ ਵਿਤਕਰਾ ਕਰਦੇ ਨੇ, ਬੋਲਣ ਨਹੀਂ ਦਿੰਦੇ, ਬਹਿ ਜਾ, ਬਹਿ ਜਾ, ਬਹਿ ਜਾ, it is absolutely highly condemnable, authoritarian, full of arrogance and uh, I would say ਕਿ it amounts to complete dictatorial politics in Punjab ਜਿਹੜੀ ਹੈ ਇਸ ਵਕਤ। ਆ ਖੋਤੀ ਸਪੀਕਰ ਨੇ ਇਹਦੇ ਖਿਲਾਫ ਸੌ ਇਲਜ਼ਾਮ ਔਰ ਇਹਦੇ ਖਿਲਾਫ ਇੰਨੀਆਂ ਸਟੇਟਮੈਂਟਸ, ਲੇਕਿਨ ਇਹਨਾਂ ਦੀ ਕੋਈ ਜਾਂਚ ਕਰਨ ਨੂੰ ਤਿਆਰ ਨਹੀਂਗਾ।
ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਪੁੱਛਿਆ ਹੈ ਕਿ ਉਹ ਦੱਸਣ ਕਿ ਅਸਲ ਵਿੱਚ ਪੰਜਾਬ ਵਿੱਚ ਸਰਕਾਰ ਭਗਵੰਤ ਮਾਨ ਚਲਾ ਰਹੇ ਨੇ ਜਾਂ ਫਿਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ। ਵੜਿੰਗ ਨੇ ਕਿਹਾ ਕਿ ਕਾਂਗਰਸ ਹਮੇਸ਼ਾ ਮੰਨਦੀ ਆਈ ਹੈ ਕਿ ਆਮ ਆਦਮੀ ਪਾਰਟੀ ਭਾਜਪਾ ਦੀ ਬੀ ਟੀਮ ਹੈ ਤੇ ਇਸ ਦਾ ਸਬੂਤ ਉਸ ਸਮੇਂ ਮਿਲਿਆ ਜਦੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸੰਸਦ ਵਿੱਚ ਦਾਅਵਾ ਕੀਤਾ ਕਿ ਕੇਂਦਰ ਸਰਕਾਰ ਨੇ ਅੰਮ੍ਰਿਤਪਾਲ ਸਿੰਘ, ਜੋ ਹੁਣ ਇੱਕ ਸੰਸਦ ਮੈਂਬਰ ਨੇ, ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਸਾਥੀਆਂ ਨਾਲ ਡਿਬਰੂਗੜ੍ਹ ਜੇਲ੍ਹ ਭੇਜਿਆ। ਵੜਿੰਗ ਨੇ ਪੰਜਾਬ ਸਰਕਾਰ ਤੇ ਤੰਜ ਕੱਸਦਿਆਂ ਕਿਹਾ ਕਿ ਸਾਨੂੰ ਲੱਗਿਆ ਕਿ ਇਹ ਪੰਜਾਬ ਪੁਲਿਸ ਨੇ ਕੀਤਾ ਹੈ, ਪਰ ਹੁਣ ਸਾਨੂੰ ਪਤਾ ਲੱਗਾ ਕਿ ਇਹ ਕਿਸ ਦੇ ਹੁਕਮ ਤੇ ਹੋਇਆ। ਵੜਿੰਗ ਨੇ ਕਿਹਾ ਕਿ ਪੰਜਾਬ ਦੇ ਲੋਕ ਪਹਿਲਾਂ ਹੀ ਜਾਣਦੇ ਸਨ ਕਿ ਮੁੱਖ ਮੰਤਰੀ ਮਾਨ ਕੇਂਦਰੀ ਗ੍ਰਹਿ ਮੰਤਰੀ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਨੇ। ਮਾਨ ਕੋਲ ਰਾਜ ਦਾ ਗ੍ਰਹਿ ਵਿਭਾਗ ਵੀ ਹੈ, ਉਹਨਾਂ ਨੂੰ ਅਮਿਤ ਸ਼ਾਹ ਦੇ ਬਿਆਨ ਦਾ ਖੰਡਨ ਕਰਨਾ ਚਾਹੀਦਾ ਸੀ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸ਼ੁੱਕਰਵਾਰ ਨੂੰ ਰਾਜ ਸਭਾ ਵਿੱਚ ਆਪਣੇ ਸੰਬੋਧਨ ਦੌਰਾਨ ਕਿਹਾ ਸੀ ਕਿ ਭਿੰਡਰਾਂਵਾਲਾ ਬਣਨ ਦੀ ਕੋਸ਼ਿਸ਼ ਕਰਨ ਵਾਲਾ ਵਿਅਕਤੀ ਹੁਣ ਅਸਾਮ ਦੀ ਜੇਲ੍ਹ ਵਿੱਚ ਬੈਠਾ ਹੈ ਤੇ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰ ਰਿਹਾ ਹੈ। ਇਸ ਨੂੰ ਲੈ ਕੇ ਹੁਣ ਪੰਜਾਬ ਵਿਧਾਨ ਸਭਾ ਵਿੱਚ ਹੰਗਾਮਾ ਹੋਇਆ ਹੈ। ਅਮਿਤ ਸ਼ਾਹ ਦੇ ਇਸ ਬਿਆਨ ਤੇ ਸਖਤ ਇਤਰਾਜ਼ ਜ਼ਾਹਿਰ ਕਰਦਿਆਂ partap singh bajwa ਨੇ ਵਿਧਾਨ ਸਭਾ ਵਿੱਚ ਕਿਹਾ ਕਿ ਗ੍ਰਹਿ ਮੰਤਰੀ ਨੂੰ ਸ਼ਾਇਦ ਇਸ ਦਾ ਇਲਮ ਨਹੀਂ ਹੈ ਕਿ ਜੇਲ੍ਹ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਤੋਂ ਬਿਨਾਂ ਉੱਥੇ ਪਾਠ ਨਹੀਂ ਹੋ ਸਕਦਾ। ਪਾਠ ਸ੍ਰੀ ਗੁਟਕਾ ਸਾਹਿਬ ਤੋਂ ਹੁੰਦਾ ਏ, ਜੇਲ੍ਹ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਪਾਠ ਕਿਵੇਂ ਹੋ ਸਕਦਾ ਏ? ਉਹਨਾਂ ਕਿਹਾ ਕਿ ਜੇ ਕਿਸੇ ਧਰਮ ਬਾਰੇ ਜਾਣਕਾਰੀ ਨਹੀਂ ਹੈ ਤਾਂ ਬੋਲਣਾ ਨਹੀਂ ਚਾਹੀਦਾ। ਇਸ ਮੌਕੇ ਬਾਜਵਾ ਨੇ ਵਿਧਾਨ ਸਭਾ ਵਿੱਚ ਇਸ ਮਾਮਲੇ ਨੂੰ ਲੈ ਕੇ ਨਿੰਦਾ ਪ੍ਰਸਤਾਵ ਦੀ ਮੰਗ ਕੀਤੀ।
ਜਿਹੜਾ ਹੋਮ ਮਿਨਿਸਟਰ ਸਾਹਿਬ ਨੇ ਦੋ ਦਿਨ ਪਹਿਲੇ ਇੱਕ ਸਟੇਟਮੈਂਟ ਦਿੱਤੀ ਹੈ ਪਾਰਲੀਮੈਂਟ ਦੇ ਵਿੱਚ, ਜਿੱਥੇ ਉਹਨਾਂ ਕਿਸੇ ਦਾ ਜ਼ਿਕਰ ਕੀਤਾ ਕਿ ਕੋਈ ਹੋਰ ਬੰਦਾ ਕੁਝ ਬਣਨਾ ਚਾਹੁੰਦਾ ਸੀ। ਇਹ ਵੀ ਉਹਨਾਂ ਕਿਹਾ ਕਿ ਮੇਰੀ ਸਰਕਾਰ ਨਹੀਂ ਸੀ ਤਾਂ ਵੀ ਅਸੀਂ ਉਹਨੂੰ ਡਿਬਰੂਗੜ੍ਹ ਪਹੁੰਚਾ ਦਿੱਤਾ, ਤੇ ਨਾਲ ਇਹ ਗੱਲ ਕਹੀ ਕਿ ਉਹ ਹੁਣ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦਾ ਫਿਰਦਾ। ਉਹਨਾਂ ਨੂੰ ਇਸ ਗੱਲ ਦਾ ਇਲਮ ਨਹੀਂ, ਗੁਟਕਾ ਸਾਹਿਬ ਤੋਂ ਪਾਠ ਤੇ ਹੋ ਸਕਦਾ, ਜੇਲ੍ਹ ਦੇ ਕਿਸੇ ਸੈੱਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਬਿਨਾਂ ਪ੍ਰਕਾਸ਼ ਤੋਂ ਵੀ ਉਹਦੇ ਤੋਂ ਪਾਠ ਹੋ ਸਕਦਾ। ਇਹ ਚੀਜ਼ ਦਾ ਹਾਊਸ ਨੂੰ ਸੰਗਿਆਨ ਲੈਣ ਦੀ ਲੋੜ। If somebody does not know the religious beliefs of a community, he should not speak on it.
ਇਹ ਇਤਰਾਜ਼ਯੋਗ ਗੱਲ ਹੈ। ਇਹਦਾ ਨਿੰਦਾ ਪ੍ਰਸਤਾਵ ਮੈਂ ਚਾਹੁੰਦਾ ਇੱਥੇ ਪੇਸ਼ ਕੀਤਾ ਜਾਏ ਤੇ ਇਹਦੇ ਤੇ ਹਾਊਸ ਇਹਦਾ ਸੰਗਿਆਨ ਲਏ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਗੁਰੂ ਗ੍ਰੰਥ ਸਾਹਿਬ ਕੋਈ ਸੈੱਲ ਦੇ ਵਿੱਚ ਕਿਸੇ ਜੇਲ੍ਹ ਦੇ ਸੈੱਲ 'ਚ ਤਾਂ ਨਹੀਂ ਪੜ੍ਹਿਆ ਜਾ ਸਕਦਾ।
partap singh bajwa ਦੇ ਇਤਰਾਜ਼ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਲੀਡਰ ਅਸ਼ਵਨੀ ਸ਼ਰਮਾ ਨੇ partap singh bajwa ਨੂੰ ਕਿਹਾ ਕਿ ਉਹ ਪੰਜਾਬ ਦੇ ਵਾਤਾਵਰਣ ਨੂੰ ਖਰਾਬ ਨਾ ਕਰਨ, ਸਿੱਖਾਂ ਦੀਆਂ ਭਾਵਨਾਵਾਂ ਨੂੰ ਭੜਕਾ ਕੇ ਪਹਿਲਾਂ ਵੀ ਬਹੁਤ ਨੁਕਸਾਨ ਹੋ ਚੁੱਕਾ ਹੈ। ਉਹਨਾਂ ਕਿਹਾ ਕਿ ਕੋਈ ਵੀ ਅਜਿਹੀ ਗੱਲ ਨਾ ਕਹੀ ਜਾਵੇ ਜਿਸ ਨਾਲ ਭਾਈਚਾਰੇ ਨੂੰ ਠੇਸ ਪਹੁੰਚੇ। ਅਸ਼ਵਨੀ ਸ਼ਰਮਾ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਉਸ ਵੇਲੇ ਜੋ ਐਕਸ਼ਨ ਲਿਆ ਸੀ ਉਹ ਬਿਲਕੁਲ ਸਹੀ ਸੀ, ਕਿਉਂਕਿ ਪੰਜਾਬ ਜਿਹੜੀ ਰਾਹ ਵੱਲ ਤੁਰ ਪਿਆ ਸੀ ਹੁਣ ਉਹ ਰੁਕ ਗਿਆ ਏ। ਉਹਨਾਂ ਕਿਹਾ ਕਿ ਕੀ ਅਸੀਂ ਪੰਜਾਬ ਵਿੱਚ ਇਹੋ ਜਿਹਾ ਮਾਹੌਲ ਚਾਹੁੰਦੇ ਹਾਂ? ਇਸ ਤੋਂ ਬਾਅਦ ਸਪੀਕਰ ਸੰਧਵਾਂ ਨੇ ਕਿਹਾ ਕਿ ਜਿਹੜੇ ਲੋਕਾਂ ਨੂੰ ਪਤਾ ਨਹੀਂ ਉਹਨਾਂ ਨੂੰ ਦੱਸਿਆ ਜਾਵੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਭਾਸ਼ਣਾਂ ਤੋਂ ਦੂਰ ਰੱਖਿਆ ਜਾਵੇ।
ਮੈਂ ਕੇਵਲ ਇਹ ਕਹਿਣਾ ਹੈ, ਬਾਜਵਾ ਸਾਹਿਬ ਪੰਜਾਬ ਦੇ ਵਾਤਾਵਰਣ ਨੂੰ ਖਰਾਬ ਨਾ ਕਰਨ। ਸਿੱਖ ਸਿੱਖਾਂ ਦੀਆਂ ਭਾਵਨਾ ਭੜਕਾ ਕੇ ਅੱਗੇ ਪੰਜਾਬ ਦਾ ਬੜਾ ਨੁਕਸਾਨ ਹੋ ਚੁੱਕਿਆ ਔਰ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਤੋੜ ਕੇ ਬੁਲਡੋਜ਼ਰ ਚਲਾਇਆ ਹੈ, ਉਹ ਅੱਜ ਸਮਾਜ ਨੂੰ ਇਹ ਸਿਖਾਣਗੇ। ਮੇਰਾ ਕੇਵਲ ਇਹ ਬੇਨਤੀ ਹੈ ਕਿ ਕੋਈ ਵੀ ਐਸੀ ਗੱਲ ਮੂੰਹ ਚੋਂ ਨਾ ਕੱਢੀ ਜਾਏ ਜਿਹਦੇ ਨਾਲ ਭਾਈਚਾਰੇ ਨੂੰ ਚੋਟ ਲੱਗੇ। ਔਰ ਜਿਹੜੀ ਵਿਸ਼ੇ ਤੁਸੀਂ ਕਿਹਾ ਹੈ, ਇਹਦੀ ਜਾਣਕਾਰੀ ਜਿਹੜੀ ਹੈ ਲੈ ਲੈਣੀ ਚਾਹੀਦੀ ਹੈ। ਔਰ ਉਹਦੇ ਪਿੱਛੇ ਮੈਂ ਜੋ ਭਾਵ ਸਮਝਿਆ, ਕਈ ਵਾਰੀ ਭਾਵ ਨੂੰ ਜ਼ਿਆਦਾ ਮਹੱਤਵ ਦੇਣਾ ਚਾਹੀਦਾ ਹੈ ਕਿ ਉਸ ਵੇਲੇ ਸਰਕਾਰ ਨੇ ਪੰਜਾਬ ਦਾ ਅਮਨ ਸ਼ਾਂਤੀ, ਪੰਜਾਬ ਸਰਕਾਰ ਨੇ ਜਿਹੜਾ ਉਹ ਐਕਸ਼ਨ ਲਿਆ, ਪੰਜਾਬ ਜਿਹੜੀ ਰਾਹ ਵੱਲ ਵਧ ਰਿਹਾ ਸੀ ਰੁਕ ਗਿਆ। ਜਾਂ ਤਾਂ ਬਾਈ ਇਹ ਦੱਸ ਦੇਣ ਕਿ ਕਿਆ ਪੰਜਾਬ ਦਾ ਮਾਹੌਲ ਉਦਾਂ ਦਾ ਚਾਹੁੰਦੇ ਹਾਂ ਅਸੀਂ?
ਅਸ਼ਵਨੀ ਠੀਕ,
ਕੋਈ ਰਾਜਨੀਤੀ ਤੋਂ ਉੱਪਰ ਉੱਠ ਕੇ ਕੁਝ ਗੱਲਾਂ ਕਰਨੀਆਂ ਪੈਣਗੀਆਂ ਬਾਜਵਾ ਸਾਹਿਬ।
ਤੁਹਾਡੀ ਤੁਹਾਡੀ ਗੱਲ ਆ ਗਈ ਅਸ਼ਵਨੀ ਜੀ।
ਇਹ ਕੇਵਲ ਰਾਜਨੀਤੀ ਨਹੀਂ, ਕੇਵਲ ਰਾਜਨੀਤੀ ਨਹੀਂ।
ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਮੰਤਰੀ kuldeep singh dhaliwal ਨੂੰ ਨੋਟਿਸ ਜਾਰੀ ਕਰਕੇ ਜਵਾਬ ਤਲਬ ਕੀਤਾ ਹੈ। ਇਹ ਨੋਟਿਸ ਸਿਮਰਨਜੀਤ ਸਿੰਘ ਮਾਨ ਦੇ ਪੁੱਤਰ ਇਮਾਨ ਸਿੰਘ ਮਾਨ ਦੀ ਪਟੀਸ਼ਨ ਤੇ ਜਾਰੀ ਕੀਤਾ ਗਿਆ ਹੈ। ਇਮਾਨ ਸਿੰਘ ਮਾਨ ਨੇ ਮੁੱਖ ਮੰਤਰੀ ਤੇ ਮੰਤਰੀ ਧਾਲੀਵਾਲ ਤੇ ਉਹਨਾਂ ਤੇ ਉਹਨਾਂ ਦੇ ਪਿਤਾ ਖਿਲਾਫ ਝੂਠੇ ਦੋਸ਼ ਲਗਾਉਣ ਦਾ ਦੋਸ਼ ਲਗਾਉਂਦਿਆਂ ਹੋਇਆਂ ਮਾਨਹਾਨੀ ਦਾ ਮਾਮਲਾ ਦਰਜ ਕਰਵਾਇਆ ਸੀ। ਉਹਨਾਂ ਦਾ ਦਾਅਵਾ ਸੀ ਕਿ ਮੋਹਾਲੀ ਦੇ ਮਾਜਰੀ ਤਹਿਸੀਲ ਵਿੱਚ ਇੱਕ ਸੌ ਪੱਚੀ ਏਕੜ ਪੰਚਾਇਤੀ ਜ਼ਮੀਨ ਹੜੱਪਣ ਦੇ ਝੂਠੇ ਦੋਸ਼ ਲਗਾਏ ਗਏ, ਜਦ ਕਿ ਉਹਨਾਂ ਕੋਲ ਸਿਰਫ ਛੋਟੀ ਵੱਡੀ ਨੰਗਲ ਪਿੰਡ ਵਿੱਚ ਪੰਜ ਵਿੱਘੇ ਤੇ ਚੌਦਾਂ ਬਿਸਵੇ ਜ਼ਮੀਨ ਹੈ। ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਨੇ ਉਹਨਾਂ ਦੀ ਸ਼ਿਕਾਇਤ ਜੁਲਾਈ ਵੀਹ ਸੌ ਚੌਵੀ ਵਿੱਚ ਖਾਰਜ ਕਰ ਦਿੱਤੀ ਸੀ, ਜਿਸ ਦੇ ਖਿਲਾਫ ਉਹਨਾਂ ਹਾਈ ਕੋਰਟ ਵਿੱਚ ਰਿਵਿਊ ਪਟੀਸ਼ਨ ਦਾਇਰ ਕੀਤੀ। ਹਾਈ ਕੋਰਟ ਨੇ ਹਾਈ ਕੋਰਟ ਨੇ ਪਟੀਸ਼ਨ ਤੇ ਸੁਣਵਾਈ ਕਰਦਿਆਂ ਮੁੱਖ ਮੰਤਰੀ ਤੇ ਮੰਤਰੀ ਨੂੰ ਨੋਟਿਸ ਜਾਰੀ ਕਰਕੇ ਤਿੰਨ ਮਈ ਤੱਕ ਜਵਾਬ ਦਾਖਲ ਕਰਨ ਦਾ ਹੁਕਮ ਦਿੱਤਾ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਮੌਜੂਦਾ ਸਮੇਂ ਬਣੇ ਹਾਲਾਤਾਂ ਦੇ ਮੱਦੇਨਜ਼ਰ ਇੱਕ ਅਹਿਮ ਐਲਾਨ ਕਰਦਿਆਂ ਕਿਹਾ ਹੈ ਕਿ ਸਿੱਖ ਪੰਥ ਅੰਦਰ ਸਿੰਘ ਸਾਹਿਬਾਨ ਤੇ ਹੋਰ ਜਥੇਬੰਦੀਆਂ ਦਾ ਸਤਿਕਾਰ ਕਾਇਮ ਰੱਖਿਆ ਜਾਵੇਗਾ ਤੇ ਜਥੇਦਾਰਾਂ ਦੀਆਂ ਪਦਵੀਆਂ ਸੰਬੰਧੀ ਭਵਿੱਖ ਵਿੱਚ ਸਿੱਖ ਸੰਪਰਦਾਵਾਂ ਦੇ ਰਾਏ ਮਸ਼ਵਰੇ ਨੂੰ ਅਣਡਿੱਠ ਨਹੀਂ ਕੀਤਾ ਜਾਵੇਗਾ। ਐਡਵੋਕੇਟ ਧਾਮੀ ਨੇ ਸ਼੍ਰੋਮਣੀ ਕਮੇਟੀ ਦਫ਼ਤਰ ਵਿਖੇ ਮੀਡੀਆ ਨਾਲ ਗੱਲ ਕਰਦਿਆਂ ਆਖਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਯੋਗਤਾ, ਨਿਯੁਕਤੀ, ਕਾਰਜ ਖੇਤਰ ਤੇ ਸੇਵਾ ਮੁਕਤੀ ਸੰਬੰਧੀ ਜਲਦੀ ਹੀ ਨਿਯਮ ਤੈਅ ਕੀਤੇ ਜਾਣਗੇ ਤੇ ਇਸ ਕਾਰਜ ਵਾਸਤੇ ਉੱਚ ਪੱਧਰੀ ਕਮੇਟੀ ਕਾਇਮ ਹੋਵੇਗੀ। ਇਸ ਸੰਬੰਧੀ ਆਉਂਦੇ ਬਜਟ ਇਜਲਾਸ ਵਿੱਚ ਮਤਾ ਲਿਆ ਕੇ ਪ੍ਰਵਾਨਗੀ ਲਈ ਜਾਏਗੀ। ਇਹ ਵੀ ਯਕੀਨੀ ਬਣਾਇਆ ਜਾਵੇਗਾ ਕਿ ਜਥੇਦਾਰਾਂ ਦੀਆਂ ਇਹਨਾਂ ਸਤਿਕਾਰਤ ਪਦਵੀਆਂ ਤੇ ਇੱਕ ਵਿਅਕਤੀ ਇੱਕ ਅਹੁਦਾ ਦੀ ਨੀਤੀ ਲਾਗੂ ਕੀਤੀ ਜਾਵੇ। ਇਸੇ ਤਹਿਤ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਖਾਲੀ ਪਏ ਅਹੁਦੇ ਵਾਸਤੇ ਪੰਥਕ ਸੰਪਰਦਾਵਾਂ ਤੇ ਜਥੇਬੰਦੀਆਂ ਦੀ ਸਲਾਹ ਨਾਲ ਜਲਦੀ ਹੀ ਨਿਯੁਕਤੀ ਕਰ ਦਿੱਤੀ ਜਾਏਗੀ।
ਥੋੜ੍ਹੇ ਸਮੇਂ ਦੇ ਵਿੱਚ ਅਸੀਂ, ਕਿਉਂਕਿ ਅਠਾਈ ਤਰੀਕ ਨੂੰ ਬਜਟ ਦਾ ਜਨਰਲ ਬਜਟ ਇਜਲਾਸ ਆ, ਉਹਦੇ ਵਿੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੀ ਨਿਯੁਕਤੀ, ਵਿਧੀ ਵਿਧਾਨ ਤੇ ਸਾਰਾ ਪ੍ਰਬੰਧ ਤੇ ਸਮੁੱਚੇ ਤੌਰ ਦੇ ਉੱਤੇ ਉਹਨਾਂ ਦੇ ਅਧਿਕਾਰ ਖੇਤਰ ਸੰਬੰਧੀ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ। ਉਹ ਜਿਹੜੀ ਕਮੇਟੀ ਆ, ਉਹ ਇਹ ਸਾਰਾ ਤੈਅ ਕਰੇਗੀ ਕਿ ਸਿੰਘ ਸਾਹਿਬਾਨ ਦੀ ਨਿਯੁਕਤੀ ਤੇ ਸਿੰਘ ਸਾਹਿਬਾਨ ਦੀ ਵਿਦਾਇਗੀ ਉਹ ਜਿਹੜੇ ਕਿਹੜੇ ਢੰਗ ਨਾਲ ਕਰਨੀ ਆ। ਤੇ ਇਹਦੇ ਵਿੱਚ ਸਮੁੱਚੇ ਤੌਰ ਤੇ ਸਮੂਹ ਸਿੱਖ ਭਾਈਚਾਰਾ ਤੇ ਨਾਲ ਸਾਡੀਆਂ ਯੋਗ ਅਗਵਾਈ ਕਰਦੀਆਂ ਧਾਰਮਿਕ ਜਥੇਬੰਦੀਆਂ, ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਸ਼, ਮਿਸ਼ਨਰੀ ਤੇ ਹੋਰ ਸਟੱਡੀ ਸਰਕਲ ਤੇ ਸੇਵਾ ਪੰਥੀ ਮਹਾਂਪੁਰਸ਼, ਉਹਨਾਂ ਸਾਰਿਆਂ ਦੀ ਰਾਏ ਵੀ ਲਈ ਜਾਊਗੀ ਤੇ ਕਮੇਟੀ ਵੀ ਬਣਾਈ ਜਾਊਗੀ ਤਾਂ ਕਿ ਕਾਰਜ ਖੇਤਰ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗੁਰਮਤਿ ਦੇ ਆਸ਼ੇ ਅਨੁਸਾਰ ਆਪਣਾ ਉਹ ਜਿਹੜਾ ਉਹਦੇ ਵਿੱਚ ਯੋਗਦਾਨ ਪਾਉਣ।
ਪੰਜਾਬ ਪੁਲਿਸ ਵੱਲੋਂ ਫੌਜ ਦੇ ਕਰਨਲ ਦੀ ਕੁੱਟਮਾਰ ਦਾ ਮਾਮਲਾ ਹਾਈ ਕੋਰਟ ਪਹੁੰਚ ਗਿਆ ਹੈ। ਉਹਨਾਂ ਦੇ ਵਕੀਲ ਨੇ ਚੀਫ ਜਸਟਿਸ ਨੂੰ ਮਾਮਲੇ ਦਾ ਨੋਟਿਸ ਲੈਣ ਤੇ ਸੁਣਵਾਈ ਕਰਨ ਦੀ ਬੇਨਤੀ ਕੀਤੀ ਹੈ। ਹਾਈ ਕੋਰਟ ਨੇ ਵਕੀਲ ਨੂੰ ਇਸ ਮਾਮਲੇ ਵਿੱਚ ਪਟੀਸ਼ਨ ਦਾਇਰ ਕਰਨ ਦੀ ਸਲਾਹ ਦਿੱਤੀ। ਅਦਾਲਤ ਨੇ ਕਿਹਾ ਕਿ ਜਦੋਂ ਪਟੀਸ਼ਨ ਸੁਣਵਾਈ ਲਈ ਆਵੇਗੀ ਤਾਂ ਉਹ ਦੇਖੇਗੀ ਕਿ ਇਸ ਮਾਮਲੇ ਵਿੱਚ ਕੀ ਕਰਨਾ ਹੈ।
ਮੈਂ ਇੱਦਾਂ ਹੈ ਕਿ ਪਹਿਲੀ ਜਿੱਤ, ਹਾਂ, ਮੈਨੂੰ ਥੋੜ੍ਹੀ ਜਿਹੀ ਅੰਦਰ ਕਹਿੰਦੇ ਨਾ ਤਸੱਲੀ, ਉਹ ਤਸੱਲੀ ਹੋਈ ਹੈ ਕਿ ਸੀਐਮ ਸਾਹਿਬ ਨੇ ਸਾਨੂੰ ਟਾਈਮ ਤੇ ਦਿੱਤਾ, ਬੇਸ਼ੱਕ ਦਸ ਦਿਨ ਬਾਅਦ, ਪੰਦਰਾਂ ਦਿਨ ਬਾਅਦ ਦਿੱਤਾ, ਮਗਰ ਟਾਈਮ ਦਿੱਤਾ ਹੈ ਕਿ ਸਾਨੂੰ ਇੱਕ ਮੌਕਾ ਆਪਣੀ ਗੱਲ ਰੱਖਣ ਦਾ ਦਿੱਤਾ। ਮੈਨੂੰ ਇਹ ਨਹੀਂ ਪਤਾ ਸੀਐਮ ਸਾਹਿਬ ਨੂੰ ਕੀ ਦੱਸਿਆ ਗਿਆ ਸੀ, ਕੀ ਉਹਨਾਂ ਨੂੰ ਪਤਾ ਹੈ। ਜਦ ਤੱਕ ਆਪਾਂ ਆਪਣੇ ਮੂੰਹ ਨਾਲ ਆਪਣੀ ਬੀਤੀ ਨਹੀਂ ਬਤਾਵਾਂਗੇ, ਕਿਸੇ ਨੂੰ ਪਤਾ ਨਹੀਂ ਲੱਗਦੀ। ਤੇ ਆਪਾਂ ਚਾਹੁੰਦੇ ਹਾਂ ਕਿ ਸੀਐਮ ਸਾਹਿਬ ਸਾਡੀ ਗੱਲ ਸੁਣਨ ਔਰ ਸਾਡੇ ਨਾਲ ਇਸ ਚੀਜ਼ ਦਾ ਡਿਸੀਜਨ ਹੋਰ ਰਾਈਟ ਡਿਸੀਜਨ ਲੈਣ ਜਿਹੜੇ ਪੰਜਾਬ ਲਈ ਬੈਸਟ ਹੋਏ।
ਕਿਸਾਨ ਯੂਨੀਅਨਾਂ ਵੱਲੋਂ ਲਗਾਏ ਜਾ ਰਹੇ ਦੋਸ਼ਾਂ ਵਿਚਕਾਰ ਪੰਜਾਬ ਪੁਲਿਸ ਨੇ ਸੋਮਵਾਰ ਨੂੰ ਚਾਰ ਸੌ ਪੰਜਾਹ ਹੋਰ ਕਿਸਾਨਾਂ ਨੂੰ ਤੁਰੰਤ ਰਿਹਾ ਕਰਨ ਦਾ ਐਲਾਨ ਕੀਤਾ ਹੈ। ਕਿਸਾਨਾਂ ਦਾ ਦੋਸ਼ ਹੈ ਕਿ ਪਿਛਲੇ ਹਫ਼ਤੇ ਪੁਲਿਸ ਵੱਲੋਂ ਹਿਰਾਸਤ ਵਿੱਚ ਲਏ ਗਏ ਕਈ ਕਿਸਾਨ ਅਜੇ ਵੀ ਲਾਪਤਾ ਨੇ। ਅਧਿਕਾਰੀਆਂ ਨੇ ਕਿਸਾਨਾਂ ਦੇ ਗੁੰਮ ਹੋਏ ਸਮਾਨ ਦਾ ਪਤਾ ਲਗਾਉਣ ਲਈ ਵੀ ਵਚਨਬੱਧਤਾ ਪ੍ਰਗਟਾਈ। ਕਿਸਾਨ ਯੂਨੀਅਨਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਹੈਬੀਅਸ ਕਾਰਪਸ ਪਟੀਸ਼ਨ ਦਾਇਰ ਕੀਤੀ ਸੀ, ਜਿਸ ਵਿੱਚ ਲਾਪਤਾ ਕਿਸਾਨਾਂ ਦੀ ਰਿਹਾਈ ਤੇ ਉਹਨਾਂ ਦਾ ਪਤਾ ਲਗਾਉਣ ਦੀ ਮੰਗ ਕੀਤੀ ਗਈ ਸੀ। ਇੱਕ ਬਿਆਨ ਵਿੱਚ Inspector General of Police Doctor Sukhchain Singh Gill ਨੇ ਪੁਸ਼ਟੀ ਕੀਤੀ ਹੈ ਕਿ ਲਗਭਗ ਅੱਠ ਸੌ ਕਿਸਾਨਾਂ ਨੂੰ ਪਹਿਲਾਂ ਹੀ ਪੁਲਿਸ ਹਿਰਾਸਤ ਵਿੱਚੋਂ ਰਿਹਾ ਕਰ ਦਿੱਤਾ ਗਿਆ ਹੈ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਔਰਤਾਂ, ਅਪਾਹਜ ਵਿਅਕਤੀਆਂ, ਡਾਕਟਰੀ ਸਥਿਤੀਆਂ ਵਾਲੇ ਕਿਸਾਨਾਂ ਤੇ ਸੱਠ ਸਾਲ ਤੋਂ ਵੱਧ ਉਮਰ ਦੇ ਕਿਸਾਨਾਂ ਦੀ ਤੁਰੰਤ ਰਿਹਾਈ ਦੇ ਨਿਰਦੇਸ਼ ਦਿੱਤੇ ਨੇ।
अब तक उन्नीस मार्च से चौदह सौ के करीब जो किसान थे जिनको हिरासत में लिया गया था, उसमें से आठ सौ किसान जो है उनको रिलीज कर दिया गया है। इसके अलावा पंजाब सरकार और मुख्यमंत्री साहब का फैसला है कि जो वुमेन है इसमें, जो डिसेबल्ड है, किसी को कोई मेडिकल प्रॉब्लम है, जो साठ साल से ऊपर है, उनको भी तुरंत रिहा किया जा रहा है, जिसमें करीब साढ़े चार सौ जो किसान है उनको आज रिहा किया जाएगा। इसके अलावा दूसरा जो ग्रीवेंस था किसानों का वो था सामान को लेके, तो इसमें पंजाब सरकार की तरफ से बहुत सख्त निर्देश है कि किसी को किसी का सामान जो है मिस एप्रोप्रिएशन करने की इजाजत नहीं दी जाएगी। पटियाला पुलिस ने अब तक तीन एफ I R दर्ज की हैं इस केसेस में, जिसमें सामान की रिकवरी भी हुई है। इसके अलावा हमने एक नोडल ऑफिसर बनाया है जो एस पी लेवल का ऑफिसर है, जसबीर सिंह है, जो पटियाला में पोस्टेड है। उनका नंबर मैं अभी बोल रहा हूँ, जो नब्बे सात सौ तेरह डबल जीरो डबल जीरो टू, नब्बे सात सौ तेरह डबल जीरो डबल जीरो टू उनका नंबर है। इस नंबर पे कोई भी किसान जिसको अपने सामान को लेके किसी तरह का कोई ग्रीवेंस है, जिसका सामान मिल नहीं रहा है या सामान के को लेके किसी तरह की कोई शिकायत है, वो इस नंबर पे संपर्क कर सकता है। उसका जो जो मसला होगा सामान से रिलेटेड वो तुरंत सॉल्व किया जाएगा।
ਸੁਖਾਲੇ ਭਵਿੱਖ ਦੀ ਕਾਮਨਾ ਲੈ ਕੇ ਕੈਨੇਡਾ ਗਏ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਜੱਲਾ ਦੇ ਨੌਜਵਾਨ ਦੀ ਮੌਤ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਇੱਕੀ ਸਾਲ ਦੇ ਨੌਜਵਾਨ ਹਰਮਨਪ੍ਰੀਤ ਸਿੰਘ ਦੇ ਦਿਮਾਗ ਦੀ ਨਸ ਫਟਣ ਕਾਰਨ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਦੋ ਸਾਲ ਪਹਿਲਾਂ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ ਸੀ। ਹਰਮਨਪ੍ਰੀਤ ਸਿੰਘ ਦੀ ਮੌਤ ਤੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਐਤਵਾਰ ਨੂੰ ਅਠਾਈ ਅਪ੍ਰੈਲ ਨੂੰ ਜਲਦੀ ਚੋਣਾਂ ਕਰਵਾਉਣ ਦਾ ਐਲਾਨ ਕੀਤਾ, ਜਿਸ ਵਿੱਚ ਉਹਨਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਰਿਫ ਤੇ ਕਬਜ਼ੇ ਦੀਆਂ ਧਮਕੀਆਂ ਦਾ ਮੁਕਾਬਲਾ ਕਰਨ ਦਾ ਅਹਿਦ ਲਿਆ। ਕਾਰਨੀ, ਜਿਨ੍ਹਾਂ ਨੇ ਲਿਬਰਲ ਲੀਡਰਸ਼ਿਪ ਦੌੜ ਜਿੱਤਣ ਤੋਂ ਬਾਅਦ ਚੌਦਾਂ ਮਾਰਚ ਨੂੰ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕੀ ਸੀ, ਉਹਨਾਂ ਕਿਹਾ ਕਿ ਉਹ ਟਰੰਪ ਨਾਲ ਨਜਿੱਠਣ ਤੇ ਸਾਰਿਆਂ ਲਈ ਕੰਮ ਕਰਨ ਵਾਲੀ ਅਰਥ ਵਿਵਸਥਾ ਬਣਾਉਣ ਲਈ ਕੈਨੇਡੀਅਨਾਂ ਤੋਂ ਫਤਵਾ ਮੰਗ ਰਹੇ ਨੇ।
I love Canada. Our country has given me everything. I stood up in Edmonton two months ago, and I'm standing here today because I want to give it all back to Canada.
So that every Canadian kid, whether they're growing up in Nanaimo or Montreal or Saint John or Scarborough or Inuvik, has the same opportunities that I had, the same hope, the same confidence in a brighter future. It's time for all of us to come together and be strong. So I'm asking for your vote so we can be Canada strong, un Canada fort. Vive le Canada.
ਤੇ ਇਹ ਸਨ ਹੁਣ ਤੱਕ ਦੀਆਂ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰਦੇ ਹਾਂ ਚੋਣਵੀਆਂ ਖਬਰਾਂ ਤੇ। ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦਾ ਦੂਜਾ ਦਿਨ ਰਿਹਾ ਹੰਗਾਮਾ ਭਰਪੂਰ। ਸੁਖਪਾਲ ਖਹਿਰਾ ਤੇ ਸਪੀਕਰ ਕੁਲਤਾਰ ਸੰਧਵਾਂ ਵਿਚਕਾਰ ਜ਼ਬਰਦਸਤ ਤੂੰ ਤੂੰ ਮੈਂ ਮੈਂ। ਭਗਵੰਤ ਮਾਨ ਸਰਕਾਰ ਚਲਾ ਰਹੇ ਨੇ ਜਾਂ ਅਮਿਤ ਸ਼ਾਹ? ਰਾਜਾ ਵੜਿੰਗ ਨੇ ਬੋਲਿਆ ਹਮਲਾ, ਆਪ ਨੂੰ ਦੱਸਿਆ ਭਾਜਪਾ ਦੀ ਬੀ ਟੀਮ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਯੋਗਤਾ, ਨਿਯੁਕਤੀ, ਕਾਰਜ ਖੇਤਰ ਤੇ ਸੇਵਾ ਮੁਕਤੀ ਸੰਬੰਧੀ ਜਲਦੀ ਹੀ ਨਿਯਮ ਤੈਅ ਕੀਤੇ ਜਾਣਗੇ। ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਅਹਿਮ ਐਲਾਨ। ਸਿਮਰਨਜੀਤ ਸਿੰਘ ਮਾਨ ਦੇ ਪੁੱਤਰ ਇਮਾਨ ਸਿੰਘ ਮਾਨ ਦੀ ਪਟੀਸ਼ਨ ਤੇ ਹਾਈ ਕੋਰਟ ਨੇ ਸੀਐਮ ਭਗਵੰਤ ਮਾਨ ਤੇ ਮੰਤਰੀ ਕੁਲਦੀਪ ਧਾਲੀਵਾਲ ਨੂੰ ਭੇਜਿਆ ਨੋਟਿਸ। ਤੇ ਪੰਜਾਬ ਪੁਲਿਸ ਵੱਲੋਂ ਫੌਜ ਦੇ ਕਰਨਲ ਦੀ ਕੁੱਟਮਾਰ ਦਾ ਮਾਮਲਾ ਪਹੁੰਚਿਆ ਹਾਈ ਕੋਰਟ, ਪੀੜਤ ਪੱਖ ਦੇ ਵਕੀਲ ਨੇ ਚੀਫ ਜਸਟਿਸ ਨੂੰ ਕੀਤੀ ਬੇਨਤੀ। ਇਸ ਦੇ ਨਾਲ ਹੀ RAABTA News ਦਾ ਖਬਰਾਂ ਦਾ ਇਹ ਬੁਲੇਟਿਨ ਖਤਮ ਹੁੰਦਾ ਹੈ। ਆਗਿਆ ਦਿਓ, ਸਤਿ ਸ਼੍ਰੀ ਅਕਾਲ।